ਮੋਹਾਲੀ ਦੇ ਵਿੱਚ ਗੇਮਿੰਗ ਐਪ ਦੇ ਰਾਹੀਂ ਲੋਕਾਂ ਤੋਂ ਤਿੰਨ ਕਰੋੜ ਦੀ ਠੱਗੀ ਕੀਤੀ ਗਈ ਹੈ ਤੇ ਲਗਾਤਾਰ ਇਹ ਠੱਗੀ ਦਾ ਮਾਮਲਾ ਜਾਰੀ ਸੀ, ਜਿਸ ਨੂੰ ਮੋਹਾਲੀ ਪੁਲਿਸ ਨੇ ਹੁਣ ਰੋਕ ਦਿੱਤਾ ਹੈ, ਕਿਉਂਕਿ ਸਨੀ ਇਨਕਲੇਵ ਦੇ ਵਿੱਚ ਇੱਕ ਕੋਠੀ ਦੇ ਵਿੱਚ ਰਹਿ ਕੇ ਇਹ ਸਾਰਾ ਕਾਲ ਸੈਂਟਰ ਤੇ ਠੱਗੀ ਦਾ ਕੰਮ ਜਾਰੀ ਰੱਖਿਆ ਹੋਇਆ ਸੀ। ਤੇ ਹੁਣ ਪੁਲਿਸ ਨੇ ਆਪ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਕਿਸ ਤਰ੍ਹਾਂ ਦੇ ਨਾਲ ਠੱਗੀ ਹੁੰਦੀ ਸੀ, ਕਿਸ ਤਰ੍ਹਾਂ ਦੇ ਨਾਲ ਇਸ ਪੂਰੇ ਰੈਕੇਟ ਨੂੰ ਬਸਟ ਕੀਤਾ ਗਿਆ ਹੈ ਤੇ ਅੱਗੇ ਕੀ ਕਾਰਵਾਈ ਹੋ ਰਹੀ ਹੈ।
ਅਹ ਮੋਹਾਲੀ ਪੁਲਿਸ ਦਾ ਜਿਹੜਾ ਸਾਈਬਰ ਸੈੱਲ ਹੈਗਾ ਜੀ, ਉਹਨਾਂ ਵੱਲੋਂ ਇੱਕ ਆਨਲਾਈਨ ਗੇਮਿੰਗ ਦੇ ਉੱਪਰ ਫਰਾਡ ਕਰਕੇ ਲੋਕਾਂ ਨਾਲ ਲੋਕਾਂ ਦਾ ਪੈਸਾ ਜਿਹੜਾ ਠੱਗਿਆ ਜਾ ਰਿਹਾ ਸੀਗਾ, ਉਸ ਕਾਲ ਸੈਂਟਰ ਨੂੰ ਬਸਟ ਕੀਤਾ ਗਿਆ ਜੀ। ਸਨੀ ਇਨਕਲੇਵ ਦੇ ਵਿੱਚ ਇੱਕ ਘਰ ਕਿਰਾਏ 'ਤੇ ਲੈ ਕੇ ਤਿੰਨ ਬੰਦੇ ਜਿਹੜੇ ਹੈਗੇ ਆ, ਇੱਕ ਆਨਲਾਈਨ ਗੇਮਿੰਗ ਐਪ ਦੇ ਥਰੂ ਉਹਨਾਂ ਤੋਂ ਕੋਇਨਸ ਔਰ ਉਹਦੇ ਪੁਆਇੰਟਸ ਦੇਣ ਲਈ ਅੱਗੇ ਉਹਨਾਂ ਤੋਂ ਪੈਸੇ ਲੈਂਦੇ ਸੀਗੇ ਜੀ। ਉਹਦੇ 'ਚ ਅਸੀਂ ਇਹਨੂੰ ਕਾਲ ਸੈਂਟਰ ਨੂੰ ਬਸਟ ਕੀਤਾ। ਤਿੰਨ ਜਿਹੜੇ ਬੰਦੇ ਹੈਗੇ ਇਹਦੇ ਵਿੱਚ ਫੜੇ ਗਏ ਆ, ਅਕਸ਼ੇ ਕੁਮਾਰ, ਸਿਤੇਸ਼ ਔਰ ਚੇਤਨ। ਇਹ ਹਰਿਆਣਾ, ਇੱਕ ਬੰਦਾ ਹਰਿਆਣੇ ਦਾ ਰਹਿਣ ਵਾਲਾ, ਦੋ ਗੁਜਰਾਤ ਦੇ ਰਹਿਣ ਵਾਲੇ ਆ ਜੀ। ਤਕਰੀਬਨ ਡੇਢ ਤੋਂ ਦੋ ਮਹੀਨੇ ਤੋਂ ਇਹ ਕਾਲ ਸੈਂਟਰ ਇੱਥੇ ਚੱਲ ਰਿਹਾ ਸੀਗਾ ਤੇ ਜਿਹੜੀ ਟੋਟਲ ਇਹਦੇ 'ਚ ਰਿਕਵਰੀ ਹੈਗੀ ਹੈ, ਵੀਹ ਮੋਬਾਈਲ ਫੋਨ, ਤਿੰਨ ਲੈਪਟਾਪ, ਇਕਤਾਲੀ ਬੈਂਕਾਂ ਦੇ ਏ ਟੀ ਐਮ ਕਾਰਡ ਤੇ ਨੌ ਚੈੱਕ ਬੁੱਕਸ ਸਾਨੂੰ ਮਿਲੀਆਂ। ਜਿੰਨੇ ਕੁ ਅਸੀਂ ਬੈਂਕ ਖਾਤੇ ਦੇਖੇ, ਪੰਤਾਲੀ ਦੇ ਕਰੀਬ ਹਲੇ ਤੱਕ ਅਸੀਂ ਆਇਡੈਂਟੀਫਾਈ ਕਰ ਲਏ ਗਏ ਇਹਨਾਂ ਦੇ ਬੈਂਕ ਖਾਤੇ ਮਿਲੇ ਹੈਗੇ ਆ, ਜਿਨ੍ਹਾਂ 'ਚ ਤਕਰੀਬਨ ਤਿੰਨ ਕਰੋੜ ਤੋਂ ਜ਼ਿਆਦਾ ਦੀ ਠੱਗੀ ਅਲੱਗ-ਅਲੱਗ ਇਹਨਾਂ ਨੇ ਲੋਕਾਂ ਨਾਲ ਮਾਰੀ ਹੋਈ ਸੀਗੀ ਜੀ। ਇੱਕ ਇਹ ਸੀ, ਔਰ ਇਹਦੇ ਜਿਹੜੇ ਵਿਕਟਿਮ ਸਾਡੇ ਹੈਗੇ ਆ ਜੀ, ਸਾਰੇ ਪੈਨ ਇੰਡੀਆ ਹੈਗੇ ਆ। ਇੱਕ ਇੰਪੋਰਟੈਂਟ ਇਹ ਸੀਗਾ। ਸੈਕੰਡਲੀ ਜੀ, ਇੱਕ ਡਿਜੀਟਲ ਅਰੈਸਟ ਦੀ ਪ੍ਰੀਵੈਂਸ਼ਨ ਹੋਈ ਹੈਗੀ ਹੈ। ਇੱਕ ਅੱਸੀ ਸਾਲ ਦੀ ਲੇਡੀ ਹੈ, ਮੋਹਾਲੀ ਫੇਸ ਦੋ ਦੀ ਰਹਿਣ ਵਾਲੀ, ਜਿਨ੍ਹਾਂ ਨੂੰ ਕਿ ਇੱਕ ਤਰ੍ਹਾਂ ਦਾ ਦੋ ਦਿਨ ਲਈ ਡਿਜੀਟਲ ਅਰੈਸਟ ਕੀਤਾ ਗਿਆ ਤੇ ਦੋ ਕਰੋੜ ਰੁਪਏ ਦੀ ਡਿਮਾਂਡ ਕੀਤੀ ਗਈ। ਉਹਨਾਂ ਨੇ ਜਦੋਂ ਬੈਂਕ ਮੈਨੇਜਰ ਤੋਂ ਬਾਰ-ਬਾਰ ਕਿਹਾ ਵੀ ਕਿਸੇ ਖਾਤੇ 'ਚ ਮੇਰੇ 'ਚ ਇੰਨੇ ਪੈਸੇ ਟ੍ਰਾਂਸਫਰ ਕਰ ਦਿਓ, ਤਾਂ ਉਹਨਾਂ ਨੂੰ ਸ਼ੱਕ ਪਿਆ। ਉਹਨਾਂ ਨੇ ਪੁਲਿਸ ਨੂੰ ਇੰਟੀਮੇਟ ਕੀਤਾ ਤੇ ਅਸੀਂ ਜਾ ਕੇ ਜਿਹੜਾ ਡਿਜੀਟਲ ਅਰੈਸਟ ਦਾ ਇੱਕ ਉਹ ਚੱਲ ਰਿਹਾ ਸੀਗਾ, ਇਹ ਸਾਈਬਰ ਸੈੱਲ ਨੇ ਬਸਟ ਕੀਤਾ ਮਾਡਲ, ਤੇ ਉਹਦੇ 'ਚ ਵੀ ਇੱਕ ਅਟੈਂਪਟ ਦੀ ਐਫ ਆਈ ਆਰ ਜਿਹੜੀ ਰਜਿਸਟਰ ਕੀਤੀ ਗਈ ਹੈ। ਅੱਗੇ ਉਹਨਾਂ ਨੂੰ ਬੰਦਿਆਂ ਨੂੰ ਫੜਨ ਦੀ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਇਡੈਂਟੀਫਾਈ ਕਰਕੇ ਉਹਨਾਂ ਦੇ ਆਈ ਪੀ ਵਗੈਰਾ ਲੈ ਕੇ ਬੰਦਿਆਂ ਨੂੰ ਟਰੇਸ ਕਰ ਲਈਏ ਜੀ।
ਸਰ, ਫਲੈਟ ਕਿਹਦੇ ਨਾਂ ਤੇ ਲਿਆ ਜੀ ਕਿਸੇ ਨੇ ਰਿਹਾਇਸ਼ੀ ਜੀ?
ਜੀ, ਕਿਹੜਾ ਪਹਿਲਾਂ ਵਾਲਾ?
ਹਾਂਜੀ।
ਹਾਂਜੀ, ਨਹੀਂ, ਇਹ ਫਲੈਟ ਜਿਹੜਾ ਅਕਸ਼ੇ ਕੁਮਾਰ ਦਾ ਨੇ ਲਿਆ ਹੋਇਆ ਜੀ, ਹਲੇ ਆਪਾਂ ਵੈਰੀਫਾਈ ਕਰਨਾ ਵੀ ਮਾਲਕ ਦਾ ਕੋਈ ਰੋਲ ਹੈ ਇਹਦੇ 'ਚ, ਨਹੀਂ ਹੈ। ਕ੍ਰਿਮੀਨਲ ਹਿਸਟਰੀ ਵੈਸੇ ਨਾ ਤਿੰਨਾਂ ਦੀ ਹੈ ਨਹੀਂ ਹਲੇ ਤੱਕ ਕੋਈ, ਜਿੰਨੀ ਅਸੀਂ ਚੈੱਕ ਕੀਤੀ
ਇਹ ਗੇਮਿੰਗ ਐਪ ਕੀ ਹੁੰਦੀ ਸੀ? ਕਿਸ ਤਰ੍ਹਾਂ ਲੋਕਾਂ ਨੂੰ ਲੁਭਾਉਂਦੇ ਸੀ?
ਜੀ। ਅਲੱਗ-ਅਲੱਗ ਤਰ੍ਹਾਂ ਦੀਆਂ ਗੇਮਸ ਆਨਲਾਈਨ ਖਿਲਾਉਂਦੇ ਆ ਤੇ ਉਹਨਾਂ ਨੂੰ ਖੇਲਣ ਲਈ ਲੋਕ ਜਿਹੜੇ ਹੈਗੇ ਇੱਕ ਤਰ੍ਹਾਂ ਦਾ ਜਿਵੇਂ ਪੈਸਾ ਪੇ ਕਰਦੇ ਸੀਗੇ, ਉਦੋਂ ਉਹਨਾਂ ਨੂੰ ਕੋਇਨਸ ਮਿਲਦੇ ਸੀਗੇ ਬੇਸਿਕਲੀ। ਉਹ ਨਾ ਉਹਨਾਂ ਨੂੰ ਉਹ ਕੋਇਨਸ ਦਿੰਦੇ ਸੀਗੇ ਉਨੇ ਜਿੰਨੇ ਹੁੰਦੇ ਹੈਗੇ ਜੀ, ਤੇ ਉਹਦੇ ਵਿੱਚ ਉਹ ਠੱਗੀ ਮਾਰੀ ਜਾ ਰਹੀ ਸੀ ਅਲਟੀਮੇਟਲੀ।
ਸਰ, ਇਹ
ਸਰ, ਜ਼ਿਆਦਾਤਰ ਇਹ ਸਾਰੇ ਦੂਸਰੀ ਸਟੇਟਾਂ ਦੇ ਹੀ ਬੰਦੇ ਇੱਥੇ ਆ ਕੇ ਆਪਰੇਟ ਕਰ ਰਹੇ ਨੇ।
ਜੀ ਜੀ
ਇਹ ਕੀ ਕਾਰਨ ਹੈ ਕਿ ਇਹਨਾਂ ਲਈ ਕਿਉਂ ਇਹ ਜਗ੍ਹਾ ਇੰਨੀ ਸੇਫ ਹੋ ਚੁੱਕੀ ਹੋਈ ਹੈ?
ਨਹੀਂ, ਸੇਫ ਤੱਕ ਨਹੀਂ ਕਹਿ ਸਕਦੇ ਆਪਾਂ, ਇਸ ਤਾਂ ਰੈਗੂਲਰਲੀ ਬਸਟ ਕਰ ਰਹੇ ਹਾਂ ਜੀ, ਲੇਕਿਨ ਇਹ ਹੈ ਵੀ ਜਿੱਥੇ ਵੀ ਰੈਪਿਡ ਅਰਬਨਾਈਜੇਸ਼ਨ ਹੁੰਦੀ ਹੈਗੀ ਆ, ਉੱਥੇ ਇਸ ਤਰ੍ਹਾਂ ਘਰ ਵਗੈਰਾ ਫਲੈਟਸ ਕਿਰਾਏ 'ਤੇ ਮਿਲ ਜਾਂਦੇ ਈਜ਼ੀਲੀ, ਤੇ ਕੋਈ ਕ੍ਰਿਮੀਨਲ ਰਿਕਾਰਡ ਨਾ ਹੋਣ ਕਰਕੇ ਕਿਸੇ ਨੂੰ ਸ਼ੱਕ ਵੀ ਨਹੀਂ ਪੈਂਦਾ ਇਹਨਾਂ 'ਤੇ, ਤੇ ਜਿਵੇਂ ਜਿਵੇਂ ਇਨਫੋਰਮੇਸ਼ਨ ਆਉਂਦੀ ਅਸੀਂ ਵੀ ਬਸ ਦੀ
ਸਰ, ਕੈਸ਼ ਰਿਕਵਰੀ ਵੀ ਕੋਈ ਕੈਸ਼
ਸਰ ਜਿਹੜੇ ਪਹਿਲਾਂ
ਨਹੀਂ, ਕੈਸ਼ ਰਿਕਵਰੀ ਨਹੀਂ ਹੈ, ਜਿਹੜੀ ਰਿਕਵਰੀ ਹੈਗੀ ਉਹ ਮੈਂ ਤੁਹਾਨੂੰ ਦੱਸੀ ਹੈਗੀ।
ਰਿਕਵਰੀ? ਸਰ, ਜਿਹੜੇ ਪਹਿਲਾਂ ਕਾਲ ਸੈਂਟਰ ਸੀਗੇ, ਉਹਨਾਂ ਨਾਲ ਕੋਈ ਲਿੰਕ ਹੈਗਾ ਹੁਣ ਤੱਕ? ਕਿਉਂਕਿ ਉਹ ਵੀ ਬੰਦੇ
ਨਹੀਂ, ਉਸ ਤਰ੍ਹਾਂ ਦੀ ਉਸ ਉਸ ਤਰ੍ਹਾਂ ਦਾ ਹੀ ਮੋਡਸ ਆਪਰੈਂਡੀ ਹੈ ਇਹਨਾਂ ਦਾ, ਸਰਵਰ ਇਹਨਾਂ ਦਾ ਵੀ ਬਾਹਰ ਹੈ, so we are trying to check ਵੀ ਉਹਨਾਂ ਨਾਲ ਕੋਈ ਲਿੰਕ ਅਪ ਹੈ ਕਿ ਨਹੀਂ ਹੈ, ਲੇਕਿਨ ਹਾਲੇ ਤੱਕ ਕੋਈ ਇਸ ਤਰ੍ਹਾਂ ਦਾ ਲਿੰਕ ਹਾਲੇ ਤੱਕ ਸਾਨੂੰ ਨਹੀਂ
ਸਰ, ਕਿਹੜੀ ਕੰਟਰੀ ਤੋਂ ਸਰਵਰ
ਸਰ, ਇਹਨਾਂ ਦੀ ਕੋਈ I T
ਸਮਝ ਆਇਆ।
sir ਕਿਹੜੀ
ਬੈਕਗ੍ਰਾਉਂਡ ਹੈ ਇਹਨਾਂ ਤੋਂ ਕਿਸੇ ਦੀ?
ਨਹੀਂ ਨਹੀਂ ਇਹਨਾਂ ਤੋਂ ਜਿਹੜਾ ਇੱਕ ਬੰਦਾ ਹੈ, ਉਹਦੀ ਬੀ ਬੀ ਏ ਕੀਤੀ ਹੋਈ ਹੈ ਉਹਨੇ। ਸੋ ਲੇਕਿਨ ਸਰਵਰ ਦੁਬਈ ਤੋਂ ਲੱਗ ਰਿਹਾ ਸਾਨੂੰ ਆਪਰੇਟ ਹੋ ਰਿਹਾ ਜੀ।
ਸਰ, ਕਿਹੜੀ ਕੰਟਰੀ ਤੋਂ ਸਰਵਰ ਆਪਰੇਟ ਹੋ ਰਿਹਾ ਸੀਗਾ?
ਠੀਕ ਹੈ ਜੀ।
ਸਰ ਸਰ ਜਿਹੜੇ ਫਲੈਟ ਤੇ ਇਹ ਸੰਨੀ ਐਨਕਲੇਵ ਦੇ ਵਿੱਚ ਹੀ ਰਹਿ ਰਹਿ ਰਹੇ ਸੀਗੇ, ਉੱਥੋਂ ਚਲਾ ਰਹੇ ਸੀ ਨਾ?
ਸੰਨੀ ਇਨਕਲੇਵ 'ਚ, ਹਾਂਜੀ। ਹਾਂ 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 ਉੱਥੋਂ ਹੀ ਚਲਾ ਰਹੇ ਸੀਗੇ। ਇੱਕ ਜਿਹੜੀ ਇੰਪੋਰਟੈਂਟ ਅਪੀਲ ਹੈਗੀ ਹੈ ਜੀ, ਮੈਂ ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਕਰਨੀ ਚਾਹੁੰਦਾ, ਡਿਜੀਟਲ ਅਰੈਸਟ ਦੀ ਅਸੀਂ ਬਾਰ-ਬਾਰ ਪਹਿਲਾਂ ਵੀ ਅਪੀਲ ਕਰ ਰਹੇ ਸੀਗੇ। ਮੇ ਬੀ ਚੰਗਾ ਕੰਮ ਹੋਇਆ, ਮੀਡੀਆ ਦੇ ਥਰੂ ਲੋਕਾਂ ਤੱਕ ਗੱਲ ਗਈ, ਬੈਂਕਸ ਦੇ ਮੈਨੇਜਰ ਜਿਹੜੇ ਅਲਰਟ ਹੋਏ, ਤਾਂ ਉਹ ਇੰਨੀ ਵੱਡੀ ਟ੍ਰਾਂਜੈਕਸ਼ਨ ਅਮਾਊਂਟ 'ਤੇ ਕਿਤੇ ਨਾ ਕਿਤੇ ਡਾਊਟਫੁਲ ਹੋ ਕੇ ਉਹਨੇ ਪੁਲਿਸ ਨੂੰ ਅਲਰਟ ਕੀਤਾ। ਤਾਂ ਮੈਂ ਐਸ ਪੀ ਸਾਈਬਰ ਕ੍ਰਾਈਮ ਨੂੰ ਵੀ ਰਿਕੁਐਸਟ ਕੀਤੀ ਸੀਗੀ ਵੀ ਉਹ ਜਿਹੜਾ ਬੈਂਕ ਮੈਨੇਜਰ ਹੈਗਾ, we are writing to the bank ਕਿ ਜੀ ਚੰਗਾ ਕੰਮ ਕੀਤਾ, ਇੱਕ ਕਮੈਂਡੇਸ਼ਨ ਉਹਦੇ ਲਈ ਐਪਰੀਸੀਏਸ਼ਨ ਲੈਟਰ ਵਗੈਰਾ we are writing to him to ਕਿ ਉਹਨਾਂ ਨੂੰ ਸੂਟੇਬਲੀ ਉਹਨਾਂ ਦਾ ਜਿਹੜਾ ਬੈਂਕ ਹੈਗਾ, they can reward him. Secondly, ਦੁਬਾਰਾ ਅਪੀਲ ਇਹੀ ਹੈ ਜੀ ਵੀ ਬਾਕੀ ਵੀ ਇਸ ਤਰ੍ਹਾਂ ਅਲਰਟ, ਇੱਕ ਤਾਂ ਲੋਕੀ ਆਪ ਅਲਰਟ ਹੋ ਜਾਣ ਕਿ ਜੀ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। There is no provision in any law for the digital arrest. ਸਿਰਫ ਤੇ ਸਿਰਫ ਫਿਜ਼ੀਕਲ ਅਰੈਸਟ ਜਿਹੜੀ ਹੈਗੀ ਉਹ ਪੁਲਿਸ ਪ੍ਰੋਪਰਲੀ ਕਰਦੀ ਹੈਗੀ, ਉਹ ਅਲੱਗ ਚੀਜ਼ ਹੈਗੀ ਹੈ। ਲੇਕਿਨ ਡਿਜੀਟਲ ਅਰੈਸਟ ਜੇ ਕੋਈ ਕੋਈ ਵੀ ਤੁਹਾਨੂੰ ਕਾਲ ਆਉਂਦੀ ਹੈ, ਕੁਝ ਵੀ ਆਉਂਦਾ, ਤਾਂ that is a fake call, ਉਹ ਇੱਕ ਸਕੈਮ ਹੈਗਾ ਬਿਲਕੁਲ ਹੀ, ਤਾਂ ਉਹਦੇ 'ਚ ਨਾ ਪਿਆ ਜਾਵੇ। ਸੈਕਿੰਡ, ਇੱਕ ਜਿਹੜਾ ਇੰਪੋਰਟੈਂਟ ਹੁਣ ਦੇਖਣ 'ਚ ਆਇਆ ਹੈਗਾ, ਬਾਰ-ਬਾਰ ਲੋਕਾਂ ਨੂੰ ਇੱਕ ਮੈਸੇਜ ਜਾਂਦਾ, ਇੱਕ ਏ ਪੀ ਕੇ ਫਾਈਲ ਹੁੰਦੀ ਹੈ, ਉਹ ਜਾਂਦੀ ਹੈ, ਉਹ ਇਸ ਤਰ੍ਹਾਂ ਜਾਂਦੀ ਹੈਗੀ ਕਿ ਤੁਹਾਡਾ ਚਲਾਨ ਹੋ ਗਿਆ, ਆਰ ਟੀ ਓ ਚਲਾਨ ਹੋ ਗਿਆ।
ਆਰਟੀਓ ਚਲਾ।
ਤਾਂ ਆਰ ਟੀ ਓ ਚਲਾਨ ਉਸ ਤਰ੍ਹਾਂ ਜਾਂਦਾ ਤੇ ਉਹ ਬੰਦੇ ਖੋਲ੍ਹ ਕੇ ਚੈੱਕ ਕਰਦੇ ਹੈਗੇ ਆ ਜੀ, ਤਾਂ ਉਹ ਚਲਾਨ ਨਹੀਂ ਹੋਇਆ ਹੁੰਦਾ, ਬਟ ਬੇਸਿਕਲੀ ਇੱਕ ਫਰਾਡ ਲਿੰਕ ਦੇ ਦਿੱਤਾ ਜਾਂਦਾ ਤੇ ਬੰਦਾ ਉੱਥੇ ਪੈਸੇ ਪੇ ਕਰ ਦਿੰਦਾ। ਇਹ ਬਾਰ-ਬਾਰ ਕੰਪਲੇਂਟ ਆ ਰਹੀ ਹੈ, ਤਾਂ ਕਾਈਂਡਲੀ ਉਸ ਚੀਜ਼ ਨੂੰ ਤੁਸੀਂ ਜਦੋਂ ਵੀ ਕੋਈ ਚਲਾਨ ਦੀ ਫਾਈਲ ਇਸ ਤਰ੍ਹਾਂ ਦੀ ਆਉਂਦੀ ਹੈਗੀ ਹੈ, ਕੋਈ ਇੰਟੀਮੇਸ਼ਨ ਤੁਹਾਨੂੰ ਆਉਂਦੀ ਹੈ, ਤਾਂ ਉਹ ਪਹਿਲਾਂ ਤਾਂ ਗੱਲ ਹੈਗੀ ਕਿ ਐਸ ਐਮ ਐਸ ਦੇ ਥਰੂ ਆਉਂਦੀ ਹੈ ਪ੍ਰੋਪਰ। ਜੇ ਅਗਰ ਉਸ ਤਰ੍ਹਾਂ ਐਸ ਐਮ ਐਸ ਦੇ ਥਰੂ ਆ ਜਾਂਦੀ ਹੈ, ਤਾਂ ਤੁਸੀਂ ਕਾਈਂਡਲੀ ਜਿਹੜੀਆਂ ਲਿੰਕਡ ਵੈਬਸਾਈਟਸ ਹੈਗੀਆਂ ਗਵਰਨਮੈਂਟ ਦੀਆਂ, ਉਹਦੇ 'ਤੇ ਜਾ ਕੇ ਚੈੱਕ ਕਰੋ ਇੱਕ ਵਾਰੀ ਕਿ ਉੱਥੇ ਕੋਈ ਚਲਾਨ ਹੈ ਜਾਂ ਨਹੀਂ। ਇਹ ਕੋਈ ਵੀ ਰੈਂਡਮ ਸਾਈਟ ਦੇ ਉੱਪਰ ਨਾ ਇਸ ਤਰ੍ਹਾਂ ਦੀ ਕੋਈ ਪੇਮੈਂਟ ਕੀਤੀ ਜਾਵੇ ਤੇ ਜਿਹਨੂੰ ਇਹ ਲਿੰਕ ਆਉਂਦਾ ਹੈਗਾ, ਉਹ ਸਾਈਬਰ ਸੈੱਲ ਦੇ ਵਿੱਚ ਮੋਹਾਲੀ ਦੇ ਵਿੱਚ ਚਾਹੇ ਫਿਜ਼ੀਕਲੀ ਜਾਂ ਈਮੇਲ ਦੇ ਰਾਹੀਂ ਉਹਦੀ ਕੰਪਲੇਂਟ ਕਰੇ, ਉਹ ਲਿੰਕ ਸਾਡੇ ਨਾਲ ਸ਼ੇਅਰ ਕੀਤਾ ਜਾਵੇ ਤਾਂ ਕਿ ਉਹਨੂੰ ਬੰਦ ਕਰਾਇਆ ਜਾ ਸਕੇ ਤੇ ਉਹਨੂੰ ਟੇਕ ਡਾਊਨ ਕਰੀਏ।
ਸਰ, ਬੜੀ ਵੱਡੀ ਕਾਮਯਾਬੀ ਹੈ ਜਿਹੜੀ ਲੇਡੀਜ਼ ਸੀ ਸਾਰੇ ਬਜ਼ੁਰਗ, ਇਹਨਾਂ ਦੇ ਦੋ ਕਰੋੜ ਰੁਪਈਆ ਪਾ ਦੇਣਾ ਸੀਗਾ ਜੇਕਰ ਫੋਰਸ ਜਿਹੜੀ ਹੈ ਟਾਈਮ ਸਿਰ ਸਾਈਬਰ ਕ੍ਰਾਈਮ ਨਾ ਨਾ ਜਾਂਦੀ।
ਜੀ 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 ਬਿਲਕੁਲ।
ਹੋਰ ਬਜ਼ੁਰਗਾਂ ਨੂੰ ਵੀ ਮਤਲਬ ਇਸ ਤਰ੍ਹਾਂ ਦਾ ਸ਼ਾਰਟਕਟ ਦੇ ਵਿੱਚ ਕੋਈ ਸੰਦੇਸ਼?
ਨਹੀਂ, ਜਿਹੜੇ ਬਜ਼ੁਰਗ ਹੈ ਉਹਨਾਂ ਨੂੰ ਵੀ, ਬਾਕੀ ਵੀ ਲੋਕ ਜਿਹੜੇ ਹੈਗੇ, ਮੈਂ ਬਾਰ-ਬਾਰ ਉਹੀ ਤੁਹਾਡੇ ਮੀਡੀਅਮ ਰਾਹੀਂ ਅਪੀਲ ਕਰਦਾ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਮੈਸੇਜ ਪਹੁੰਚੇ ਕਿ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੈ। ਤੁਹਾਡੇ ਤੋਂ ਕੋਈ ਇਸ ਤਰ੍ਹਾਂ ਦੀ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਜਾਂ ਡਿਜੀਟਲੀ ਅਰੈਸਟ ਕਰਕੇ ਕੁਝ ਵੀ ਕਿਹਾ ਜਾਂਦਾ, that is a fake call, ਉਹ ਸਕੈਮ ਹੈਗਾ ਜੀ ਇੱਕ ਬਿਲਕੁਲ ਹੀ। ਓਨਲੀ ਸਿਰਫ ਫਿਜ਼ੀਕਲ ਅਰੈਸਟ ਹੁੰਦੀ ਹੈਗੀ। ਕਿਸੇ ਲਾਅ 'ਚ ਨਵੇਂ ਪੁਰਾਣੇ ਲੋਕਾਂ ਨੂੰ ਕੋਈ ਨਿਊ ਕਾਨੂੰਨ ਆਇਆ, ਉਹ ਕਹਿਣ ਲੱਗ ਜਾਂਦੇ ਆ ਜੀ ਨਵੇਂ ਕਾਨੂੰਨ 'ਚ ਪ੍ਰੋਵੀਜ਼ਨ, ਤਾਂ ਕੋਈ ਪ੍ਰੋਵੀਜ਼ਨ ਨਹੀਂ ਹੈਗੀ ਇਸ ਤਰ੍ਹਾਂ ਦੀ ਡਿਜੀਟਲ ਅਰੈਸਟ ਦੀ, ਤਾਂ ਉਹਦੇ ਟਰੈਪ 'ਚ ਨਾ ਪਿਆ ਜਾਵੇ। ਬੈਂਕ ਮੈਨੇਜਰਸ ਨੂੰ ਵੀ ਅਸੀਂ ਲੀਡ ਬੈਂਕ ਨਾਲ ਵੀ ਦੁਬਾਰਾ ਗੱਲ ਕੀਤੀ ਕਿ ਇਸ ਤਰ੍ਹਾਂ ਦੀ ਅਗਰ ਸਿੰਗਲ ਟ੍ਰਾਂਜੈਕਸ਼ਨ ਇਸ ਤਰ੍ਹਾਂ ਦੀ ਕੋਈ ਤੁਹਾਨੂੰ ਲੱਗਦਾ ਹੈਗਾ, ਕੋਈ ਸ਼ੱਕੀ ਕੋਈ ਕਹਿ ਰਿਹਾ ਜੀ ਇਹਨੂੰ ਟ੍ਰਾਂਸਫਰ ਕਰ ਦਿਓ ਪੈਸੇ ਇੱਕ ਖਾਤੇ 'ਚ, ਇੱਦਾਂ ਕਰ ਦਿਓ, ਤਾਂ ਇੱਕ ਵਾਰੀ ਉਹਨੂੰ ਜ਼ਰੂਰ ਵੈਰੀਫਾਈ ਕਰ ਲਿਆ ਜਾਵੇ। ਇਸ ਇਸੇ ਜਿਹੜਾ ਕੇਸ ਹੈਗਾ, ਆਪਾਂ ਬਾਰ-ਬਾਰ ਜਦੋਂ ਪਹਿਲਾਂ ਵੀ ਅਪੀਲ ਕੀਤੀ ਸੀ, ਇਹ ਉਸੇ ਦਾ ਹੀ ਨਤੀਜਾ ਸ਼ਾਇਦ ਕਿ ਬੈਂਕ ਮੈਨੇਜਰ ਨੇ ਬੜੀ ਫੁਰਤੀ ਤੇ ਸਮਝਦਾਰੀ ਦਾ ਉੱਥੇ ਇੱਕ ਪ੍ਰਦਰਸ਼ਨ ਕੀਤਾ ਹੈ।